ਮੁੱਖ ਮੰਤਰੀ ਭਗਵੰਤ ਮਾਨ ਜਦੋਂ ਵੀ ਬੋਲਦੇ ਆ, ਹੋ ਨਹੀਂ ਸਕਦਾ ਕਿਸੇ ਸਟੇਜ ਤੋਂ ਬੋਲਣ ਤੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਨਾ ਲੈਣ। ਅੱਜ ਉਹਨਾਂ ਨੇ ਇੱਕ ਹਵਾਲਾ ਦਿੰਦਿਆਂ ਹੋਇਆਂ shiromani akali ਦਲ ਨੂੰ ਨਿਸ਼ਾਨੇ ਤੇ ਲਿਆ। ਕਹਿੰਦੇ ਕਿ ਜੇ 5 ਏਕੜ ਤੋਂ ਵੱਧ ਵਾਲਿਆਂ ਨੂੰ ਬਿੱਲ ਲਾਤੇ ਨਾ ਮੋਟਰਾਂ ਦੇ, ਸਭ ਤੋਂ ਵੱਧ ਬਾਦਲ ਪਰਿਵਾਰ ਨੂੰ ਭਰਨਾ ਪੈਣਾ ਬਿੱਲ। ਔਰ ਉਹ ਕਹਿੰਦੇ ਕਿ ਆਪਦੇ ਬਿੱਲ ਬਚਾਉਣ ਖਾਤਰ 30 30 40 40 ਲੱਖ ਮਹੀਨੇ ਦਾ ਉਧਰੋਂ ਬਚਾਈ ਜਾਂਦੇ, ਇੰਨਾ ਲੁੱਟ ਲਿਆ ਪੰਜਾਬ ਨੂੰ, ਫਿਰ ਵੀ ਜਿਹੜੇ ਆ ਲੱਗੇ ਹੋਏ ਆ ਪੰਜਾਬ ਦਾ ਖਜ਼ਾਨਾ ਲੁੱਟਣ। ਤੇ ਇਹ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਜਿਸ ਸੰਦਰਭ ਪ੍ਰਸੰਗ ਵਿੱਚੋਂ, ਕਿ ਉਹਨਾਂ ਨੇ ਇਸ਼ਾਰਾ ਕਰ ਦਿੱਤਾ ਕਿ ਹੁਣ ਸਬਸਿਡੀ ਤੋਂ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਬਹੁਤ ਜ਼ਿਆਦਾ ਭਾਰ ਪੈ ਗਿਆ, ਸਬਸਿਡੀ ਖਤਮ ਕਰ ਦਈਏ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਇੱਛਾ ਸ਼ਕਤੀ ਨਹੀਂ ਹੈਗੀ, ਪੋਲੀਟੀਕਲ ਦਮ ਨਹੀਂ ਹੈਗਾ ਕਿ ਇੱਦਾਂ ਜਿਹੜੀ ਆ ਬਿਜਲੀ ਜਿਹੜੀ ਆ ਉਹ ਤੁਸੀਂ ਉਹਦੇ ਦੇ ਵਿੱਚ ਸੋਧ ਕਰ ਲੋਗੇ। ਹੋਣੀ ਤੇ ਚਾਹੀਦੀ ਆ ਕਿ ਜਿਹੜੀ ਬਿਜਲੀ ਆ ਉਹ ਤੁਹਾਡੀ ਸਮਰੱਥਾ ਦੇ ਹਿਸਾਬ ਨਾਲ ਹੋਣੀ ਚਾਹੀਦੀ। ਬਿਜਲੀ ਤੇ ਫ੍ਰੀ ਹੋਣੀ ਨਹੀਂ ਚਾਹੀਦੀ, ਚਾਹੇ ਬੰਬੀਆਂ ਦੀ ਆ ਚਾਹੇ ਘਰਾਂ ਦੀ ਹੈਗੀ। ਜਿਹੜਾ ਬੰਦਾ ਸਰਦਾ ਪੁੱਜਦਾ ਹੈਗਾ, ਰਸੂਖਦਾਰ ਆ, ਅਸਰਦਾਰ ਹੈਗਾ, ਉਹਨੂੰ ਬਿਜਲੀ ਮੈਂ ਕਹਿੰਦਾ ਕਿ ਦੇਣੀ ਚਾਹੀਦੀ, ਮੁੱਲ ਲੈਣੀ ਚਾਹੀਦੀ ਹੈਗੀ ਆ। ਪੰਜਾਬ ਦੇ ਬਹੁਤ ਸਾਰੇ MLA ਨੇ ਸ਼ੋਸ਼ੇ ਜੇ ਕੀਤੇ ਸੀ, ਉਹ ਸਾਰੇ ਜਿਹੜੇ ਨੇ ਬਿੱਲ ਫ੍ਰੀ ਦੇ, ਕੋਈ ਭਰ ਨਹੀਂ ਰਿਹਾ ਹੈਗਾ। ਹੁਣ ਹੈ ਕਿ ਪੰਜਾਬ ਦੇ ਵਿੱਚ ਤੁਸੀਂ 95% ਦੇ ਲੋਕਾਂ ਨੂੰ ਬਿਜਲੀ ਫ੍ਰੀ ਕੀਤੀ ਹੋਈ ਹੈ। ਮੈਂ ਕਹਿੰਦਾ ਕਿ ਤੁਸੀਂ ਦੋ ਫ੍ਰੀ, ਤੁਸੀਂ 1 ਰੁਪਈਆ ਯੂਨਿਟ ਹੀ ਰੱਖ ਲਓ ਯਾਰ, 2 ਰੁਪਏ ਯੂਨਿਟ ਰੱਖ ਲਓ, 3 ਰੁਪਏ, ਚੰਨੀ ਸਾਹਿਬ ਦਾ ਫੈਸਲਾ 3 ਰੁਪਏ ਯੂਨਿਟ ਹੀ ਰੱਖ ਲਓ, ਕੁਛ ਨਾ ਕੁਛ ਤੇ ਖਜ਼ਾਨੇ ਦੇ ਵਿੱਚ ਆਊ। ਹੁਣ ਪਿੰਡਾਂ ਦੇ ਵਿੱਚ ਕੱਟ ਲੱਗ ਰਹੇ ਨੇ, ਸ਼ਹਿਰਾਂ 'ਚ ਕੱਟ ਲੱਗ ਰਹੇ, ਹਜੇ ਕੱਟ ਹੋਰ ਲੱਗਣੇ। ਜਿੱਦਣ ਝੋਨੇ ਦਾ ਸੀਜ਼ਨ 10 ਜੂਨ ਤੋਂ ਬਾਅਦ ਆ, ਕੱਟ ਹੋਰ ਘਰਾਂ ਦੀ ਕਨੈਕਸ਼ਨ ਕੱਟ 8-8 ਘੰਟੇ ਲੱਗਣਗੇ ਕੱਟ। ਤੇ ਉਹ ਬਿਜਲੀ ਮਹਿਕਮੇ ਵਾਲੇ ਤੇ ਕੰਨਾਂ ਨੂੰ ਹੱਥ ਲਾ ਰਹੇ ਹੈਗੇ ਨੇ, ਮੀਟਿੰਗਾਂ ਦੇ ਵਿੱਚ ਉੱਠ ਉੱਠ ਕੇ ਕਿ ਸਾਡੇ ਕੋਲ ਹੁਣ ਨਹੀਂ ਹੈ, ਸਾਡੇ ਹੱਥ ਖੜੇ ਜੇ, ਜਾਂ ਤੇ ਸਾਨੂੰ ਕੱਟ ਲਾਉਣ ਦਿਓ। ਸਬਸਿਡੀ ਬੜੀ ਹੋ ਗਈ ਨਾ, ਦੇਖੋ 25,000 ਕਰੋੜ ਰੁਪਏ ਦੀ ਸਬਸਿਡੀ ਹੋ ਗਈ ਹੈਗੀ ਨਾ। ਇਸ ਕਰਕੇ ਘਰਾਂ ਦੇ ਵਿੱਚ ਵੀ ਸਰਕਾਰ ਨੂੰ 1 ਰੁਪਏ, 2 ਰੁਪਏ, 3 ਰੁਪਏ ਯੂਨਿਟ ਰੱਖ ਦੇਣੀ ਚਾਹੀਦੀ ਹੈਗੀ ਆ। ਤੇ ਜਿਹੜਾ ਬੰਦਾ ਗੌਰਮੈਂਟ EMPLOYEES ਆ, ਅੱਜ ਮਾੜੇ ਤੋਂ ਮਾੜਾ ਵੀ ਜੇ ਅੱਜ ਬੰਦਾ ਭਰਤੀ ਰੈਗੂਲਰ ਹੁੰਦਾ, ਉਹਦੀ 40-45 ਹਜ਼ਾਰ ਰੁਪਏ ਤੋਂ ਤਨਖਾਹ ਸ਼ੁਰੂ ਹੋ ਜਾਂਦੀ ਹੈਗੀ ਆ। ਤੇ ਜਿਹੜੇ ਪੁਰਾਣੇ ਉਹਦੇ ਲੱਖ ਲੱਖ, ਸਵਾ ਸਵਾ, ਡੇਢ, 2-2 ਲੱਖ ਰੁਪਏ ਵਾਲੇ ਵੀ ਹੈਗੇ ਨੇ। ਬਿਜ਼ਨਸਮੈਨ ਸ਼ਹਿਰਾਂ ਦੇ, ਦੁਕਾਨਦਾਰ ਨੇ, ਸੈਂਟਰ ਦੇ ਮੁਲਾਜ਼ਮ ਨੇ, ਉਹਨਾਂ ਨੂੰ ਤੇ ਬਿਜਲੀ ਦੇਣੀ ਚਾਹੀਦੀ ਹੈਗੀ ਆ। ਮੈਂ ਕਹਿੰਦਾ ਚਾਹੇ ਕੋਈ ਗਰੀਬ ਹੈ, ਚਾਹੇ ਨੌਕਰੀ ਕਰਦਾ ਨਹੀਂ, ਘੱਟੋ ਘੱਟ ਲੋਕੀ ਹੱਸ ਕੇ ਦੇਣਗੇ। ਉਹਦੇ 'ਚ ਸ਼ਰਤ ਇੱਕ ਆ, ਫਿਰ ਬਿਜਲੀ 24 ਘੰਟੇ ਮਿਲਣੀ ਚਾਹੀਦੀ ਹੈਗੀ ਆ। ਹੁਣ ਬਿਜਲੀ ਤੁਸੀਂ ਫ੍ਰੀ ਆ, ਕੱਟ ਲੱਗ ਰਹੇ ਹੈਗੇ ਨੇ, ਔਰ ਲੋਕਾਂ ਨੇ ਤੇ ਇੰਨੇ ਲਾਲਚੀ ਹੈਗੇ, ਲੋਕਾਂ ਨੇ ਤੇ ਘਰਾਂ ਦੇ ਵਿੱਚ 2-2 ਮੀਟਰ ਲਾ ਲਏ ਹੈਗੇ ਸੀ ਵੀ 1200 1200 ਯੂਨਿਟ ਮਿਲ ਗਏ। ਪਿੰਡਾਂ ਦੇ ਵਿੱਚ ਜਾ ਕੇ ਚੈੱਕ ਕਰ ਲਓ ਕਿ ਹਰ ਪਿੰਡ ਦੇ ਵਿੱਚ ਹੁਣ ਹਰ ਘਰ ਦੇ ਵਿੱਚ ਏਸੀ ਲੱਗਾ ਹੈਗਾ। ਮਤਲਬ ਇੱਕ ਪਾਸੇ ਤੇ ਆਪਾਂ ਫਖਰ ਮਹਿਸੂਸ ਕਰਦੇ ਹਾਂ, ਪੂਰੇ ਇੰਡੀਆ 'ਚ ਦੱਸ ਰਹੇ ਕਿ ਪੰਜਾਬ ਇੱਕ ਵਾਹਿਦ ਸੂਬਾ ਜਿੱਥੇ ਘਰਾਂ ਦੇ ਵਿੱਚ 95% ਅਸੀਂ ਬਿਜਲੀ ਫ੍ਰੀ ਦਿੱਤੀ ਆ। ਇੰਨੀ ਖੇਤੀਬਾੜੀ ਦੇ ਵਿੱਚ ਇੰਡਸਟਰੀ ਨੂੰ ਸਸਤੀ ਹੈਗੀ ਆ, OBC BC, ਪਰ ਹੁਣ ਤੇ ਚਲੋ ਸਾਰੇ ਖਤਮ, ਕੈਟਾਗਰੀ ਖਤਮ ਹੋ ਗਈ ਨੇ। ਹੁਣ ਰਹੀ ਗੱਲ ਬੰਬੀਆਂ ਦੀ ਹੈਗੀ, ਜਦੋਂ ਰਜਿੰਦਰ ਕੌਰ ਭੱਠਲ ਦੀ ਸਰਕਾਰ ਸੀ, ਉਹਨਾਂ ਨੇ ਉਦੋਂ ਹੀ ਕਿਹਾ ਸੀ, 5 ਕਿੱਲਿਆਂ ਤੱਕ ਹੀ ਕਿਹਾ ਸੀ ਕਿ 5 ਕਿੱਲਿਆਂ ਤੱਕ ਹੀ ਜਿਹੜੀ ਆ ਉਹ ਬਿਜਲੀ ਸਬਸਿਡੀ ਦੇਣੀ ਚਾਹੀਦੀ। 97 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆ ਗਈ, ਉਹਨਾਂ ਨੇ ਫਿਰ ਸਾਰਿਆਂ ਨੂੰ ਚੱਕ ਦਿੱਤਾ। 1997 ਤੋਂ ਲੈ ਕੇ ਹੁਣ ਤੱਕ ਕੱਲੀ ਬੰਬੀਆਂ ਦੀ ਆਪਾਂ ਗੱਲ ਕਰ ਲਈਏ ਨਾ, ਮੈਨੂੰ ਲੱਗਦਾ 1.5-2 ਲੱਖ ਕਰੋੜ ਰੁਪਏ ਦੀ ਜਿਹੜੀ ਬਿਜਲੀ ਆ ਉਹ ਕਿਸਾਨਾਂ ਨੂੰ ਗਈ ਹੈਗੀ ਆ, ਫਿਰ ਐਸਸੀ ਭਾਈਚਾਰੇ ਨੂੰ ਵੀ ਗਈ ਹੈਗੀ ਆ। ਕੀ ਅਕਾਲੀ ਦਲ ਰਿਪੀਟ ਹੋਇਆ ਸੀ 97 ਤੋਂ ਲੈ ਕੇ 2002 ਦੇ ਵਿੱਚ? ਤੇ ਕੈਪਟਨ ਅਮਰਿੰਦਰ ਸਿੰਘ ਬਣ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਬੱਸਾਂ ਫ੍ਰੀ ਕਰਤੀਆਂ ਬੀਬੀਆਂ ਵਾਸਤੇ, 18 ਸੀਟਾਂ ਆਈਆਂ ਨੇ। ਮਤਲਬ ਲੋਕੀ ਇਹ ਨਹੀਂ ਹੈ ਕਿ ਤੁਸੀਂ ਜੇ ਬਿਜਲੀ ਫ੍ਰੀ ਦੇ ਦੋਗੇ, ਸਬਸਿਡੀ ਦੇ ਦੋਗੇ ਤੇ ਲੋਕੀ ਇਹ ਤੁਹਾਡੀ ਵੋਟਾਂ ਤੇ ਗਰੰਟੀ ਮਿਲ ਗਈ ਹੈਗੀ। ਨਹੀਂ, ਇਹ ਕੋਈ ਪੈਰਾਮੀਟਰ ਨਹੀਂ ਹੈ। ਹੁਣ ਇਹ ਜਿਹੜੀ ਅੱਜ ਗੱਲ ਕੀਤੀ ਹੈਗੀ ਆ ਕਿ ਪੰਜ ਜਿਹੜੇ ਪੰਜ ਆ, ਤੇ ਹੋਰ ਵੀ ਬਥੇਰੇ ਲੋਕਾਂ ਦੀ ਹੈਗੀ ਹੈ, ਇਕੱਲੀ ਸੁਖਬੀਰ ਸਿੰਘ ਬਾਦਲ ਦੀ ਨਹੀਂ ਹੈਗੀ, ਬਥੇਰੇ ਲੋਕ ਨੇ।
ਪਰ ਅੱਜ
ਉਹ ਆਮ ਆਦਮੀ ਪਾਰਟੀ 'ਚ ਵੀ ਹੋ ਸਕਦੇ ਨੇ, ਉਹ ਕਾਂਗਰਸ 'ਚ ਵੀ ਹੋ ਸਕਦੇ ਨੇ, ਉਹ ਅਕਾਲੀ ਦਲ ਦੇ ਵਿੱਚ ਵੀ ਹੋ ਸਕਦੇ, ਉਹ ਬੀਜੇਪੀ ਦੇ ਵਿੱਚ ਹੋ ਸਕਦੇ। ਪਰ ਇੱਕ ਗੱਲ ਹੈ, ਜਿਵੇਂ ਉਹ ਭੁਪਿੰਦਰ ਪਾਲੀ ਸਾਹਿਬ ਦੀਆਂ ਲਾਈਨਾਂ ਯਾਦ ਆ ਰਹੀਆਂ ਨੇ ਕਿ ਜਿਹੜਾ ਬੰਦਾ ਸੱਤਾ ਤੋਂ ਬਾਹਰ ਬੈਠਾ 2017 ਤੋਂ ਲੈ ਕੇ ਹੁਣ ਤੱਕ, ਮਤਲਬ 10 ਸਾਲ ਤੇ ਸੱਤਾ ਤੋਂ ਬਾਹਰ ਹੀ ਹੈ ਨਾ, ਉਹ ਅੱਜ ਵੀ ਬੰਦਾ ਚਰਚਾ ਦਾ ਵਿਸ਼ਾ ਬਣਿਆ ਉਹ ਸੁਖਬੀਰ ਸਿੰਘ ਬਾਦਲ, ਕਿ ਸੁਖਬੀਰ ਸਿੰਘ ਬਾਦਲ ਦੀ ਬਿਜਲੀ ਇਕੱਲੇ ਉਹਨੂੰ ਬਿੱਲ ਦੇਣਾ ਪੈਣਾ। ਕਦੀ ਕਹਿੰਦੇ ਸੀ ਉਹਦਾ ਸੁੱਖ ਵਿਲਾਸ ਢਾਹ ਕੇ ਅਸੀਂ ਲੋਕਾਂ ਨੂੰ ਕਿਰਾਏ ਤੇ ਦੇ ਦੇਣਾ, ਫਿਰ ਕਹਿੰਦੇ ਅਸੀਂ ਸਕੂਲ ਬਣਾ ਦੇਣਾ, ਫਿਰ ਕਹਿੰਦੇ ਇੱਥੇ ਸਵਿਮਿੰਗ ਪੂਲ ਵੀ ਵਿਦ ਕਲਾਸਰੂਮ ਹੋਇਆ ਕਰੂ, ਫਿਰ ਅਸੀਂ ਹੋਟਲ ਬਣਾ ਦੇਣਾ।
ਇੱਟ ਪੱਟੀ ਨਹੀਂ ਗਈ।
ਪੱਟ ਕੇ ਤੇ ਦਿਖਾਣ। ਹੁਣ ਜੇ ਪੰਜਾਬ ਸਰਕਾਰ ਕਹਿੰਦੀ ਹੈ, ਮਹਿਸੂਸ ਕਰਦੀ ਹੈ, ਤਾਂ ਮੈਂ ਕਹਿੰਦਾ ਚੰਗੀ ਗੱਲ ਆ ਕਿ 5 ਕਿੱਲਿਆਂ ਤੋਂ ਉੱਪਰ ਵਾਲਿਆਂ ਨੂੰ ਸਾਰਿਆਂ ਨੂੰ ਬਿਜਲੀ ਦੇਣੀ ਚਾਹੀਦੀ। ਹਾਲਾਂਕਿ ਇੱਕ ਸਟੱਡੀ ਹੋਈ ਹੈ ਸੰਦੀਪ, ਪੰਜਾਬ ਦੇ ਵੱਡੇ ਵੱਡੇ ਅਫਸਰ ਜਿਹੜੇ ਚੀਫ ਸੈਕਟਰੀ ਰੈਂਕ ਦੇ ਰਿਟਾਇਰ, ਉਹ ਕਹਿੰਦੇ ਕਿ 10 ਕਿੱਲਿਆਂ ਵਾਲਾ ਜਿਹੜਾ ਜ਼ਿਮੀਂਦਾਰ ਆ ਉਹ ਪੰਜਾਬ ਸਰਕਾਰ ਦੇ ਇੱਕ ਇੰਪਲਾਈਜ਼ ਦੇ ਬਰਾਬਰ ਆ। ਪੰਜਾਬ ਸਰਕਾਰ ਦਾ ਇੱਕ ਇੰਪਲਾਈ ਜਿਹੜਾ 4 ਦਰਜਾ 4 ਆ, ਉਹ ਵੀ ਇਸ ਟਾਈਮ ਜਿਹਦੀ ਸਰਵਿਸ ਕਾਫੀ ਹੋ ਗਈ ਨੇ, ਉਹ 70 80 90 ਹਜ਼ਾਰ ਰੁਪਈਆ ਤਨਖਾਹ ਹੋਣੀ ਆ। ਤੇ ਉਧਰ ਜੇ ਆਪਾਂ ਝੋਨਾ ਤੇ ਕਣਕ ਦਾ ਲਾ ਲਈਏ ਸਾਲ ਦਾ 1.25 ਲੱਖ ਰੁਪਏ ਤੋਂ ਵੱਧ ਨਹੀਂ ਆਉਂਦਾ, ਉੱਥੇ ਇਹਨੂੰ ਲੱਖ ਰੁਪਈਆ ਪਰ ਮੰਥ ਮਿਲ ਰਹੀ ਹੈਗੀ ਆ। ਤੇ 10 ਕਿੱਲੇ ਵਾਲਾ ਮਤਲਬ ਉਹਦੀ ਫਿਰ 1 ਲੱਖ ਰੁਪਈਆ ਇਨਕਮ ਬਣਦੀ ਆ ਕਿੱਲੇ। ਜੇ ਕਿਸੇ ਕੋਲ 10 ਕਿੱਲੇ ਨੇ ਤੇ ਸਵਾ ਕੁ ਲੱਖ ਰੁਪਈਆ ਜੇ ਚੰਗਾ ਐਰਕੀ ਚੰਗੀ ਹੋਈ, ਝਾੜ ਚੰਗਾ ਹੋਇਆ ਮੰਨ ਕੇ, ਜੇ ਫਿਰ ਉਹਦਾ ਲੱਖ ਰੁਪਈਆ, ਫਿਰ ਉਹ ਸਰਕਾਰੀ ਮੁਲਾਜ਼ਮ ਜਿਹੜਾ ਉਹ ਦਰਜਾ 4 ਆ, ਪੀਐਨ ਸੇਵਾਦਾਰ ਜਿਹੜਾ ਚਾਹ ਪਿਆਉਂਦਾ, ਫਾਈਲਾਂ ਲੈ ਕੇ ਜਾਂਦਾ, ਫਿਰ ਉਹਦੇ ਬਰਾਬਰ ਹੈਗਾ। ਮੈਂ ਕਹਿੰਦਾ 10 ਕਿੱਲੇ ਤੱਕ ਹੀ ਰੱਖ ਲਓ ਤੁਸੀਂ, 10 ਕਿੱਲੇ ਤੱਕ ਜਿਹੜੇ ਕਿਸਾਨ ਨੇ ਉਹਨਾਂ ਦੀ ਬਿਜਲੀ ਫ੍ਰੀ ਹੋਣੀ ਚਾਹੀਦੀ ਹੈਗੀ ਆ। ਉੱਪਰਲੇ ਜਿੰਨੇ ਵੀ ਹੈਗੇ ਨੇ ਉਹਨਾਂ ਨੂੰ ਬਿੱਲ ਲਾ ਦਿਓ, ਬਿੱਲ ਭਾਵੇਂ ਘੱਟ ਲਾ ਦਿਓ, ਮਤਲਬ ਜਿੰਨੀ ਹਾਰਸ ਪਾਵਰ ਦੀ ਮੋਟਰ ਹੈਗੀ ਉਸ ਹਿਸਾਬ ਦੇ ਨਾਲ ਲਾ ਦਿਓ ਤੁਸੀਂ। ਹੁਣ ਇਸ ਟਾਈਮ ਮੈਨੂੰ ਰਫ ਜਿਹੜੇ ਕੋਈ 70-72 ਹਜ਼ਾਰ ਰੁਪਏ ਦੀ ਪੈਂਦੀ ਹੈਗੀ ਹੈ ਨਾ, ਉਹਨੂੰ ਘੱਟ ਕਰ ਦਿਓ, ਉਹਨੂੰ 25,000 ਲਾ ਲਓ, 30,000 ਰੱਖੋ, ਇੱਕ ਰੇਸ਼ੋ ਜਿਹੀ ਬਣਾ ਲਓ। ਔਰ ਜੇ ਹਾਲਾਂਕਿ ਡਰਦੀਆਂ ਪਾਰਟੀਆਂ, ਸਾਰੀਆਂ ਪਾਰਟੀਆਂ, ਪਰ ਕੋਈ ਅਜਿਹਾ ਮੁੱਖ ਮੰਤਰੀ ਜਿਸ ਦਿਨ ਆ ਗਿਆ ਨਾ ਸੰਦੀਪ, ਕਿ ਮੈਂ ਅੱਜ ਤੋਂ ਬਾਅਦ ਨਾ ਬਿਜਲੀ ਫ੍ਰੀ ਦੇਣੀ ਹੈ, ਨਾ ਘਰਾਂ ਨੂੰ ਨਾ ਬੰਬੀਆਂ ਨੂੰ, ਮੈਂ ਆ ਫਿਕਸ ਰੇਟ ਰੱਖਤਾ ਹੈਗਾ, 5 ਕਿੱਲੇ ਵਾਲੇ ਕੋਈ ਨਹੀਂ ਪੈਸੇ ਲਊਂਗਾ, 10 ਕਿੱਲੇ ਵਾਲੇ ਇੰਨਾ, 15 ਤੋਂ 20, 20 ਤੋਂ 25, ਇੱਕ ਸਲੈਬ ਬਣਾ ਦਿਓ। ਔਰ ਘਰਾਂ ਦੇ ਵਿੱਚ ਵੀ ਕਿ ਜੇ ਬੰਦਾ ਸਰਕਾਰੀ ਮੁਲਾਜ਼ਮ ਆ ਔਰ ਕੋਈ ਇੰਨੀ ਬਿਜਲੀ ਲਊਂਗਾ, ਜੇ ਕੋਈ ਦਿਹਾੜੀਦਾਰ ਹੋਰ ਕਿੰਨੀ ਲਊਂਗਾ, ਤੇ ਲੋਕੀ ਉਹਨੂੰ ਹੱਸ ਕੇ ਵੋਟਾਂ ਪਾਉਣਗੇ। ਗੱਲ ਫਿਰ ਹੋਈ ਆ ਜੂਗੀ ਕਿ ਜਿਹੜਾ ਵਾ ਰੈਗੂਲਰ ਬਿਜਲੀ ਮਿਲਣੀ ਚਾਹੀਦੀ ਹੈ। ਔਰ ਜਿੱਦਣ ਕਹਿ ਕੇ ਬੀਬੀਆਂ ਜਿਹੜੀਆਂ ਵਾ, ਜਿਹਨੇ 60 70 ਵਾਲੀਆਂ, ਅੱਜ ਕੱਲ੍ਹ 60 ਸਾਲ ਉਮਰ ਵਾਲੀ ਜਵਾਨ ਕਿ 60 ਸਾਲ ਵਾਲੀਆਂ ਉਮਰ ਫਰੀ ਆ, ਬਾਕੀ ਜਿਹੜੀਆਂ ਨੇ ਤੁਸੀਂ ਜੇ ਦੇਣੀ ਆ ਬੱਚਿਆਂ ਨੂੰ ਸਬਸਿਡੀ ਦਿਓ ਨਾ, ਐਜੂਕੇਸ਼ਨ ਲੋਨ ਜਿਹੜਾ ਸਸਤਾ ਕਰ ਦਿਓ, ਪੜ੍ਹਾਈ ਜਿਹੜੀ ਸਸਤੀ ਕਰ ਦਿਓ।
ਪਰ ਸਵਾਲ ਤਾਂ ਇਹ ਹੈ ਕਿ ਪਹਿਲੇ ਵਾਲਿਆਂ ਨੂੰ ਮੰਨ ਲਿਆ ਕਿ ਸਮਝ ਨਹੀਂ ਆਈ, ਉਹਨਾਂ ਨੇ ਤਾਂ ਨਹੀਂ ਕੀਤਾ ਹੈ। ਹੁਣ ਸਰਕਾਰ ਕਿਸ ਦੀ? ਆਮ ਆਦਮੀ ਪਾਰਟੀ। ਜੇ ਮੁੱਖ ਮੰਤਰੀ ਨੂੰ ਇਹ ਗੱਲ ਸਮਝ ਆ ਗਈ ਹੈ ਕਿ ਇਸ ਤਰ੍ਹਾਂ ਕਰਨ ਨਾਲ ਇਹ ਫਾਇਦਾ ਹੋ ਸਕਦਾ ਹੈ, ਤਾਂ ਫਿਰ ਕਰਨਾ ਕਦੋਂ ਹੈ?
ਗੱਲ ਤੇ ਪੋਲੀਟੀਕਲ ਡਰ, ਇੱਕ ਵਹਿਮ ਆ, ਖੌਫ ਆ ਕਿ ਜੇ ਅਸੀਂ ਕਿਤੇ ਕਰ ਦਿੱਤਾ, ਮੰਨ ਕੇ ਚੱਲਦੇ ਆਪਾਂ ਕਹਿੰਦੇ ਭਗਵੰਤ ਮਾਨ ਸਾਹਿਬ ਇੱਕ ਹਰਿਆ ਪੈਨ ਕੱਢਣ ਤੇ ਲਿਖ ਦੇਣ ਕਿ ਅੱਜ 5 ਕਿੱਲਿਆਂ ਤੋਂ ਉੱਪਰ ਵਾਲੇ ਕਿਸੇ ਨੂੰ ਬਿਜਲੀ ਫ੍ਰੀ ਹੈ, ਫਿਰ ਉਹਨਾਂ ਨੂੰ ਡਰ ਹੋਊਗਾ ਕਿ ਕਾਂਗਰਸ ਧਰਨਾ ਦਊਗੀ, ਬੀਜੇਪੀ ਧਰਨਾ ਦਊਗੀ, ਅਕਾਲੀ ਦਲ ਧਰਨਾ ਦਊਗਾ, ਮੇਰੀ ਸਰਕਾਰ ਟੁੱਟ ਜੂਗੀ, 2027 ਚ ਮੈਨੂੰ ਪਿੰਡਾਂ 'ਚ ਨਹੀਂ ਲੋਕ ਬਣੇ। ਉਹ ਡਰ ਆ, ਖੌਫ ਆ। ਤੁਸੀਂ ਲੋਕਾਂ ਨੂੰ ਕਹੋ ਕਿ ਮੈਂ ਆਹ ਫੈਸਲਾ ਕਰਨ ਲੱਗਿਆ ਜੀ, ਮੈਂ ਅੱਜ ਤੋਂ ਬਾਅਦ ਮੁੱਖ ਮੰਤਰੀ ਨਹੀਂ ਮੈਂ ਬਣਨਾ, ਮੈਨੂੰ ਕੋਈ ਲੋੜ ਨਹੀਂ, ਪਰ ਮੈਂ ਪੰਜਾਬ ਦਾ ਭਲਾ ਕਰਨਾ, ਪੰਜਾਬ ਕਰਜ਼ੇ 'ਚੋਂ ਮੈਂ ਬਾਹਰ ਕੱਢਣਾ ਹੈਗਾ, ਮੈਨੂੰ ਵੋਟਾਂ ਪਾਇਓ ਨਾ ਪਾਇਓਗਾ, ਪਰ ਮੈਂ ਆਹ ਗੱਲ ਕਰਨ ਲੱਗਾ ਹੈਗਾ। ਫਿਰ ਦੂਜੀਆਂ ਪਾਰਟੀਆਂ ਦੀ ਵੀ ਮਜਬੂਰੀ ਬਣ ਜੂਗੀ। ਪੰਜਾਬ ਐਡਾ ਭਿਖਾਰੀ ਨਹੀਂ ਹੈਗਾ ਜਿੱਡਾ ਹੀ ਭਿਖਾਰੀ ਬਣਾ ਦਿੱਤਾ ਗਿਆ। ਲੰਗਰ ਲਾਉਣ ਵਾਲੀ ਕੌਮ ਅੱਜ ਠੂਠੇ ਫੜ ਕੇ ਤੁਰੀ ਫਿਰਦੀ ਹੈ ਬੱਸਾਂ ਦੇ ਵਿੱਚ, ਬੰਬੀਆਂ ਦੇ ਵਿੱਚ, ਪਾਣੀਆਂ ਦੇ ਵਿੱਚ, ਚਾਹ ਦੇ ਵਿੱਚ, ਰਾਸ਼ਨ ਪਾਣੀ ਦੇ ਵਿੱਚ, ਆਟੇ ਦਾਲ ਦੇ ਵਿੱਚ। ਜਿਹੜੀ ਕੌਮ 24 ਘੰਟੇ 7 ਦਿਨ ਕੀ ਲੰਗਰ ਲਾ ਦੇ ਸਕਦੀ ਆ, ਉਹਨੂੰ ਕੀ ਲੋੜ ਆ ਨਾ? ਜਿਸ ਦਿਨ ਕਿਸੇ ਪੋਲੀਟੀਕਲ ਪਾਰਟੀ ਨੇ ਕਹਿ ਤਾ ਮੁੱਖ ਮੰਤਰੀ ਬਣਨ ਤੋਂ ਬਾਅਦ ਮੈਂ ਆਹ ਚੀਜ਼ਾਂ ਕਰਨੀਆਂ ਹੈਗੀਆਂ, ਮੈਂ ਸਾਡੀ ਸਰਕਾਰ ਬਣੇ ਨਾ ਬਣੇ, ਮੈਂ ਮੁੱਖ ਮੰਤਰੀ ਬਣਾ ਨਾ ਬਣਾਗਾ, ਮੈਂ ਆਹ ਕੌੜਾ ਘੁੱਟ ਕਰਨਾ, ਮੈਨੂੰ ਸਾਥ ਚਾਹੋ ਪੰਜਾਬੀ ਕੋ, ਮੈਂ ਕਲੰਕ ਧੋਣਾ ਚਾਹੁੰਦਾ ਹੈਗਾ, ਅਸੀਂ ਭਿਖਾਰੀ ਨਹੀਂ, ਅਸੀਂ ਰਾਜੇ ਹਾਂ। ਤੇ ਲੋਕੀ ਕਹਿ ਦੇਣਗੇ ਹਾਂ ਠੀਕ ਹੈ, ਚੰਗੀਆਂ ਸਹੂਲਤਾਂ ਦੇ ਦਿਓ, ਸਕੂਲਾਂ ਕਾਲਜਾਂ ਦੇ ਵਿੱਚ ਟੀਚਰ ਦੇ ਦਿਓ ਤੁਸੀਂ। ਆ ਪਿੱਛੇ ਜੇ ਚੰਡੀਗੜ੍ਹ ਪ੍ਰਸ਼ਾਸਨ ਨੇ 70 ਅਸਿਸਟੈਂਟ ਪ੍ਰੋਫੈਸਰ ਮੰਗੇ ਪੰਜਾਬ ਤੋਂ, 3 ਵਾਰ ਚਿੱਠੀ ਕੱਢਤੀ। ਪੰਜਾਬ ਸਰਕਾਰ ਚਿੱਠੀ ਦਾ ਜਵਾਬ ਕਿਉਂ ਨਹੀਂ ਦਿੰਦੀ ਕਿ ਇਹਨਾਂ ਕੋਲ ਤਾਂ ਆਪਣੀ ਨਹੀਂ ਰੈਗੂਲਰ ਅਸਿਸਟੈਂਟ ਪ੍ਰੋਫੈਸਰ ਹੈਗੇ? ਉਹਨਾਂ ਨੇ ਹਾਰ ਕੇ ਯੂਪੀ, ਬਿਹਾਰ, ਰਾਜਸਥਾਨ, ਦਿੱਲੀ ਤੋਂ ਮੰਗਾ ਲਏ ਹੈਗੇ ਨੇ। ਤੁਸੀਂ ਕਹਿ ਦਿਓ ਕਿ ਮੇਰੇ ਕੋਲ ਬਿਜਲੀ ਨਹੀਂ ਹੈ, ਮੈਂ ਜਿਹੜੇ ਕਾਲਜ ਆਏ ਖਾਲੀ ਪਏ ਨੇ, ਯੂਨੀਵਰਸਿਟੀਆਂ ਖਾਲੀ ਪਈਆਂ ਹੈਗੀਆਂ ਨੇ, ਪੰਜਾਬੀ ਯੂਨੀਵਰਸਿਟੀ ਮਰੀ ਹੋਈ ਆ, ਮੈਂ ਉੱਥੇ ਟੀਚਰ ਭਰਤੀ ਕਰਨ ਲੱਗਾ, ਮੈਂ ਉਹ ਬਜਟ ਇੱਧਰੋਂ ਕੱਢ ਕੇ ਉੱਧਰ ਪਾਉਣ ਲੱਗਾ। ਹਰ ਸਬ ਡਿਵੀਜ਼ਨ ਦੇ ਵਿੱਚ ਮੈਂ 40-40 ਡਾਕਟਰ ਭਰਤੀ ਕਰਨ ਲੱਗਾ, ਮੈਨੂੰ ਉੱਧਰ ਪੰਜਾਬੀ ਉਸਤਾਦ ਤੇ ਹੋ ਜਾਊਗਾ। ਸਕੂਲਾਂ ਦੇ ਵਿੱਚ ਮੈਂ ਇੰਨੀ ਰੈਗੂਲਰ ਭਰਤੀ ਕਰਨਾ, ਰੁਜ਼ਗਾਰ ਮਿਲੂਗਾ, ਲੋਕਾਂ ਨੂੰ ਸਹੂਲਤਾਂ ਮਿਲਣਗੀਆਂ। ਤੁਸੀਂ ਮੰਨ ਕੇ ਚੱਲੋ 1997 ਤੋਂ ਲੈ ਕੇ ਹੁਣ ਤੱਕ ਕੱਲੀ ਤੇ 1.25 ਲੱਖ ਕਰੋੜ ਬੰਬੀਆਂ ਦੀ, ਜੇ ਦੂਜੀ ਵੀ ਆਪਾਂ ਪਾ ਦਈਏ ਤੇ ਘੱਟੋ ਘੱਟ 2.5-3 ਲੱਖ ਕਰੋੜ ਦੀ ਜਿਹੜੀ ਬਿਜਲੀ ਨਾ ਅਸੀਂ ਦਿੱਤੀ, ਹਰ ਵਰਗ ਨੂੰ ਦਿੱਤੀ ਹੈਗੀ ਆ। ਤੇ ਸਾਡੇ ਤੇ ਕਰਜ਼ਾ ਕਿੰਨਾ ਹੈਗਾ? 3.75 ਲੱਖ ਦਾ।
ਹਲੇ ਦੂਜੀਆਂ ਨਹੀਂ ਅਸੀਂ ਪਾਈਆਂ ਆਪਾਂ, ਬੱਸਾਂ ਫ੍ਰੀ ਵਾਲਾ 800 ਕਰੋੜ ਰੁਪਈਆ ਨਹੀਂ ਪਾਇਆ ਹੈਗਾ, ਜਾਂ ਹੋਰ ਜਿਹੜੀਆਂ ਪੈਨਸ਼ਨਾਂ ਵਾਲਾ ਮਸਲਾ ਨਹੀਂ ਪਾਇਆ। ਇਹ ਚੀਜ਼ਾਂ ਨੇ ਆਪਾਂ ਕਹਿੰਦੇ, ਹਾਲਾਂਕਿ ਬਾਕੀ ਸਟੇਟਾਂ 'ਤੇ ਵੀ ਕਰਜ਼ਾ ਹੈਗਾ, ਕਰਨਾਟਕਾ 'ਤੇ ਵੀ ਹੋ ਸਕਦਾ 5-7 ਲੱਖ ਕਰੋੜ ਹੋਵੇ, ਹਰਿਆਣੇ 'ਤੇ ਵੀ, ਹਿਮਾਚਲ 'ਤੇ ਵੀ ਕਰਜ਼ਾ, ਪਰ ਅਸੀਂ ਜਾ ਕੇ ਕਰਨਾਟਕਾ, ਹਿਮਾਚਲ ਜਾਂ ਅਮਰੀਕਾ 'ਚ ਜਾ ਕੇ ਥੋੜ੍ਹਾ ਰਹਿਣਾ, ਅਸੀਂ ਤਾਂ ਆਪਣੇ ਪੰਜਾਬ 'ਚ ਰਹਿਣਾ ਹੈਗਾ। ਆਪਾਂ ਤਾਂ ਦੂਜੇ ਸਟੇਟਾਂ ਦੇ ਦਲੀਲ ਨਹੀਂ ਦਿੰਦੇ ਹੈਗੇ, ਉਹ ਵੱਡੇ ਸਟੇਟ ਨੇ, ਉਹਨਾਂ ਨੇ ਸਾਡੇ ਕੋਲ, ਹਰਿਆਣਾ ਕਹਿੰਦਾ ਸਾਡੇ ਕੋਲ ਗੁੜਗਾਉਂ ਆ, ਅਸੀਂ ਲੁਧਿਆਣੇ ਦਾ ਆਪ ਕੋਲ ਖੁਦ ਭੱਠਾ ਬਿਠਾ ਲਿਆ ਹੈਗਾ। ਜਿੰਨੀ ਬਾਕੀ ਸਟੇਟਾਂ ਕੋਲ ਸ਼ਹਿਰ ਤਕੜੇ ਨੇ NCR, ਸਾਡੇ ਕੋਲ ਵੀ ਲੁਧਿਆਣਾ, ਜਿੱਥੋਂ ਸਰਕਾਰ ਨੂੰ 100 ਰੁਪਈਏ ਚੋਂ ਇਕੱਲਾ 90 ਰੁਪਈਏ ਲੁਧਿਆਣੇ ਤੋਂ ਆਉਂਦੇ ਹੈਗੇ ਨੇ। ਗੱਲ ਤੇ ਇਹ ਪੋਲੀਟੀਕਲ will, ਜੇ ਤੁਹਾਡੀ ਇੱਛਾ ਸ਼ਕਤੀ ਹੈ ਫਿਰ ਜੋ ਮਰਜ਼ੀ ਕਰ ਲਓ। ਕੈਪਟਨ ਅਮਰਿੰਦਰ ਸਿੰਘ ਨੇ ਵੀ ਕੋਸ਼ਿਸ਼ ਕੀਤੀ ਸੀ, ਅਕਾਲੀ ਦਲ ਨੇ ਮੁੱਦਾ ਬਣਾਓ, ਡਰ ਗਏ ਹੈਗੇ ਨੇ। ਹੁਣ ਜਿਵੇਂ ਅੱਜ ਉਹਨਾਂ ਕਿਹਾ ਸੀ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਮਿਲੂ ਰਕਮ, ਉਹਨਾਂ ਕੋਈ 56 ਕਿ 5800 ਕਰੋੜ ਰੁਪਏ ਦਾ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਸੀ। ਉਸ ਤੋਂ ਬਾਅਦ ਸਾਧੂ ਸਿੰਘ ਧਰਮਸੋਤ ਮਿਨਿਸਟਰ ਸੀ ਸੋਸ਼ਲ ਵੈਲਫੇਅਰ ਦੇ, 200-250 ਕਰੋੜ ਰੁਪਏ ਦੀ SC BC ਭਾਈਚਾਰੇ ਦਾ ਵੀ ਕਰਜ਼ਾ ਮਾਫ ਹੋ ਗਿਆ ਸੀ। ਕਿਸਾਨਾਂ ਦੇ ਤੇ ਐਸਸੀ ਭਾਈਚਾਰੇ ਨੇ ਵੋਟਾਂ ਤੇ ਨਹੀਂ ਨਾ ਪਾਈਆਂ ਹੈਗੀਆਂ। ਚੰਨੀ ਐਸਸੀ ਭਾਈਚਾਰੇ ਚੋਂ ਚੀਫ ਮਿਨਿਸਟਰ ਬਣਾਤਾ, ਫਿਰ CM ਦਾ ਫੇਸ ਬਣਾਤਾ, ਵੋਟਾਂ ਤੇ ਨਾ ਪਾਈਆਂ। ਉਹ ਖੁਦ 2 ਸੀਟਾਂ ਤੋਂ ਹਾਰ ਗਏ, ਦੋਨੇ ਰਿਜ਼ਰਵ ਸੀਟਾਂ ਸੀ, ਚਮਕੌਰ ਸਾਹਿਬ ਵੀ ਭਦੌੜ ਵੀ ਨਹੀਂ ਹੋਇਆ। ਅੱਜ ਇਹਨਾਂ ਜਿਵੇਂ 68 ਕਰੋੜ, ਮਤਲਬ ਇਹ ਗਰੰਟੀ ਨਹੀਂ ਹੁੰਦੀ, ਇਹ ਆਸਾਨ ਵੀ ਨਹੀਂ ਹੈਗਾ। ਇੱਕ ਹੋਰ ਰੂਲ ਆ ਕਿ ਸਰਕਾਰੀ ਮੁਲਾਜ਼ਮ ਜਿਹੜਾ ਨਾ, ਜੇ ਉਹ ਕਰਜ਼ਾ ਲੈਂਦਾ, ਜਿੱਦਣ ਉਹਦੀ ਡੈਥ ਹੋ ਜਾਂਦੀ ਉਹਦੇ ਕਰਜ਼ੇ 'ਤੇ ਲਕੀਰ ਵੱਜ ਜਾਂਦੀ ਹੈਗੀ ਆ, ਇੱਕ ਸਰਕਾਰੀ ਮੁਲਾਜ਼ਮ ਜੇ ਕਰਜ਼ਾ ਲਵੇ। ਤੇ ਜੇ ਵਿਚਾਰਾ ਕੋਈ SC BC ਜੇ ਕਿਸਾਨ ਨੇ ਕਰਜ਼ਾ ਲਿਆ, ਜਿੱਦਣ ਉਹਦੀ ਡੈਥ ਹੋ ਜਾਂਦੀ ਹੈ ਨੈਚੁਰਲ ਜਾਂ ਰੋਡ ਹੈ, ਉਹਦਾ ਕਰਜ਼ਾ ਵੀ ਫਿਰ ਮਾਫ ਹੋਣਾ ਚਾਹੀਦਾ। ਇਹ ਅਹਿਸਾਨ ਕਰਨ ਵਾਲੀ ਕਿਹੜੀ ਗੱਲ ਹੈਗੀ ਆ? ਜੇ ਸਰਕਾਰੀ ਮੁਲਾਜ਼ਮ ਸੇਵਾ ਕਰਦਾ, ਕਿਸਾਨ ਵੀ ਸੇਵਾ ਕਰਦਾ, ਖੇਤ ਮਜ਼ਦੂਰ ਵੀ ਆ, ਦਫ਼ਤਰਾਂ ਬਣਾਉਂਦਾ, ਬਿਲਡਿੰਗਾਂ ਬਣਾਉਂਦਾ, ਉਹ ਵੀ ਸੇਵਾ ਹੀ ਆ। ਮਤਲਬ ਫਿਰ ਉਹ ਰੂਲ ਇੱਕ ਹੀ ਹੋਣਾ ਚਾਹੀਦਾ ਹੈਗਾ, ਪਰ ਆਸਾਨ ਨਹੀਂ। ਸਰਕਾਰਾਂ ਪ੍ਰੋਬਲਮ ਕਿ ਆਸਾਨ ਕਰਦੀਆਂ, ਅਸੀਂ ਤੁਹਾਨੂੰ ਚੁਣ ਕੇ ਪੈਂਦਾ, ਸਾਡੇ ਪੈਸਿਆਂ ਦੇ ਨਾਲ ਤੁਸੀਂ ਐਸ਼ਾਂ ਬਣਾਉਂਦੇ ਮਾਣਦੇ ਹੋ ਤੇ ਸਾਨੂੰ ਕਹਿੰਦੇ ਕਿ ਅਸੀਂ ਤੁਹਾਡੇ ਤੇ ਅਹਿਸਾਨ ਕਰੇ, ਇਹ ਨਹੀਂ, ਉਦੋਂ ਪ੍ਰੋਬਲਮ ਆ ਜਾਂਦੀ ਹੈ। ਪਰ ਮੈਨੂੰ ਲੱਗਦਾ ਕਿ ਜੇ ਸਬਸਿਡੀਆਂ ਵਾਲੇ ਮਸਲੇ 'ਚ ਕੋਈ ਸੋਧ ਹੋ ਜੇ ਨਾ, ਤੇ ਪੰਜਾਬ ਦੇ ਵਿੱਚ ਭਲਾ ਹੋ ਸਕਦਾ। ਫਿਰ ਵੀ ਪਹਿਲਾਂ ਕਿਸਾਨਾਂ ਦੀ ਬਿਜਲੀ ਮਾਫ ਹੋ ਗਈ, ਫਿਰ SC BC ਭਾਈਚਾਰੇ ਦੀ ਕਰਨੀ ਪਈ, ਫਿਰ ਇੰਡਸਟਰੀ ਨੂੰ 5 ਰੁਪਈਏ ਦੇਣੀ ਪਈ, ਫਿਰ ਰਾਤ ਨੂੰ ਦੇਣੀ ਪਈ ਹੈਗੀ ਨਾ। ਉਹ ਚੀਜ਼ਾਂ ਫਿਰ ਹਰ ਹੌਲੀ ਹੌਲੀ ਵਰਗ 'ਤੇ ਚੱਲਿਆ, ਉਹ ਹੌਲੀ ਹੌਲੀ ਇੱਕ ਪਹਿਲਾਂ ਕਿਸਾਨਾਂ ਨੂੰ ਗਈ, ਫਿਰ SC BC ਭਾਈਚਾਰਾ ਗਿਆ, ਫਿਰ ਇੰਡਸਟਰੀ ਆ ਗਈ, ਫਿਰ ਕਹਿੰਦੇ ਕਿ ਬਾਕੀ ਫਿਰ ਕੀ ਗੱਲ ਉਹ ਨਹੀਂ ਮਤਰੇਏ ਨੇ, ਫਿਰ ਕਹਿੰਦੇ ਸਾਰੇ ਪੰਜਾਬ ਨੂੰ ਫ੍ਰੀ ਕਰ ਦਿਓ। ਰੁੱਖਾਂ ਨੂੰ ਪੈਸੇ ਥੋੜ੍ਹਾ ਲੱਗਦੇ, ਉਹ ਸਰਕਾਰ ਆਪਣੀ ਜੇਬ 'ਚੋਂ ਵੀ ਨਹੀਂ ਦਿੰਦੀ। ਅਸੀਂ ਜਿਹੜਾ ਸਮਾਨ ਖਰੀਦਦੇ ਹਾਂ ਸਾਲ ਦਾ ਕੋਈ 1.5 ਲੱਖ ਕਰੋੜ ਤੋਂ ਜ਼ਿਆਦਾ ਸਾਡਾ ਹੀ ਟੈਕਸ ਦੇ ਰੂਪ ਵਿੱਚ ਪੈਸਾ ਜਾਂਦਾ ਹੈਗਾ। ਹੁਣ ਤੇ RBI ਨੂੰ ਨਿਰਦੇਸ਼ ਹੋ ਗਏ ਨੇ, ਜਿਹੜਾ ਐਰਕੀ ਕਰਜ਼ਾ ਚੱਕਣਾ ਸੀ 16 ਕਿ 25,000 ਕਰੋੜ ਰੁਪਈਏ ਦਾ, ਤੇ ਉੱਥੇ ਹੀ ਕੱਟ ਲਾ ਦਿੱਤਾ ਹੈਗਾ। ਪਰ ਜੇ ਭਗਵੰਤ ਮਾਨ ਸਾਹਿਬ ਇਹ ਕੰਮ ਕਰ ਗਿਆ ਨਾ, ਭਾਵੇਂ ਮੁੱਖ ਮੰਤਰੀ ਗਾਂਹ ਨਾ ਬਣਨ ਉਹਨਾਂ ਦੀ ਭਾਵਨਾ, ਪਰ ਲੋਕ ਯਾਦ ਕਰਿਆ ਕਰਨਗੇ ਭਗਵੰਤ ਮਾਨ ਸਾਹਿਬ ਨੂੰ, ਯਾਰ ਆਹ ਫੈਸਲਾ ਬਹੁਤ ਵਧੀਆ ਲੈ ਕੇ ਗਏ ਸੀ। ਪਰ ਗੱਲ ਫਿਰ ਪੋਲੀਟੀਕਲ will ਦੀ ਆ ਜਾਂਦੀ। ਕੀ ਹੋ ਸਕਦਾ ਕਿ ਭਗਵੰਤ ਮਾਨ ਸਾਹਿਬ ਦੀ ਵਿਲ ਹੋਵੇ, ਪਰ ਕੀ ਆਮ ਆਦਮੀ ਪਾਰਟੀ ਦੀ will ਹੈ?
ਉਹ ਬਹੁਤ ਮੈਟਰ ਕਰਦੀ ਹੈਗੀ।